ਦੇ ਨਾਲ, ਬੜੇ ਤਹੱਮਲ ਦੇ ਨਾਲ ਇਸ ਪੁਸਤਕ ਲੋਕ ਅਰਪਣ ਦੇ ਅੰਦਰ ਆਪੋ ਆਪਣਾ ਪਿਆਰ ਭਰਿਆ ਸਹਿਯੋਗ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਹੁਣ ਇਸ ਪੁਸਤਕ ਬਾਰੇ ਪੁਸਤਕ ਬਾਰੇ ਕੰਬੋਜ ਇਤਿਹਾਸ ਹੈ ਤੇ ਡਾਕਟਰ ਸਾਡੇ ਢੋਟ ਸਾਹਿਬ ਸਰਦਾਰ ਹਰਨੇਕ ਸਿੰਘ ਢੋਟ, ਇਹਨਾਂ ਨੇ ਵੀ ਕੰਬੋਜ ਇਤਿਹਾਸ ਉੱਤੇ ਬਹੁਤ ਕੰਮ ਕੀਤਾ ਹੋਇਆ। ਜੇ ਕੰਬੋਜ ਇਤਿਹਾਸ ਉੱਤੇ ਬੋਲਣ ਲੱਗਣ ਤਾਂ ਮੇਰੇ ਖਿਆਲ ਪੂਰੀ ਕਿਤਾਬ ਇਹ ਲਿਖ ਸਕਦੇ ਨੇ, ਪਰ ਆਪਣੇ ਕੋਲੇ ਸਮਾਂ ਨਹੀਂ ਹੈ। ਕੰਬੋਜ ਇਤਿਹਾਸ ਬਾਰੇ ਇਹ ਕਿਤਾਬ ਆਪ ਦੱਸੇਗੀ, ਆਪ ਬੋਲੇਗੀ ਤੇ ਬਾਕੀ ਸਾਰੀਆਂ ਗੱਲਾਂ ਡਾਕਟਰ ਸਾਹਿਬ ਸਾਡੇ ਨਾਲ ਸਾਂਝੀਆਂ ਕਰਨਗੇ।
ਜਾਣਾ।
ਇਹਨਾਂ ਨੂੰ ਸੱਦਾ ਦਿੰਦਾ ਡਾਕਟਰ ਹਰਨੇਕ ਸਿੰਘ ਜੀ ਢੋਟ, ਸਾਬਕਾ ਸਹਾਇਕ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ। ਆਓ ਜੀ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੇ ਮੇਰੇ ਆਪਣੇ ਕੁਝ ਕਲਾਸ ਫੈਲੋ ਨੇ, ਮੇਰੇ ਜਮਾਤੀ ਨੇ, ਤਰਸੇਮ ਬੈਠੇ ਆ, ਕੁਝ ਵੱਡੇ ਨੇ, ਕੁਝ ਛੋਟੇ ਵੀ ਨੇ, ਨਰੇਸ਼ ਜੀ ਬੈਠੇ ਆ, ਸਾਰੇ ਨਾਂ ਪਰਿਚਿਤ ਨੇ, ਕੁਝ ਛੋਟੇ ਨੇ ਮੇਰੇ ਤੋਂ। ਮੈਂ ਇਸੇ ਮਿੱਟੀ ਚੋਂ ਪ੍ਰਵਾਨ ਚੜ੍ਹ ਕੇ ਪਟਿਆਲੇ ਭਾਸ਼ਾ ਵਿਭਾਗ ਤੱਕ ਪਹੁੰਚਿਆ। ਮੈਨੂੰ ਫਖਰ ਹੈ ਇਸ ਗੱਲ ਦਾ ਕਿ ਮੈਂ ਉਸ ਸ਼ਹੀਦ ਦੇ ਨਾਂ ਨਾਲ ਜੁੜੇ ਉਸ ਸ਼ਹਿਰ ਦਾ ਜੰਮਪਲ ਹਾਂ ਜਿਸ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ। ਜਗੀਰ ਸਿੰਘ ਰਤਨ ਹੋਰਾਂ ਦੀ ਇਹ ਮੈਂ ਕਹਾਂਗਾ ਕਿ ਇੱਕ ਸੁਭਾਅ ਉਹਨਾਂ ਦਾ ਛੋਟਿਆਂ ਨੂੰ ਇੱਜ਼ਤ ਦੇਣ ਦਾ, ਸਨਮਾਨ ਦੇਣ ਦਾ। ਮੈਂ ਕਈ ਵਾਰੀ ਗੱਲ ਵੀ ਕਰਦਾ ਹੁੰਦਾ ਵੀਰ ਜੀ ਨੂੰ ਕਿ ਮੈਨੂੰ ਇੱਕ ਪ੍ਰਤੀਨਿਧ ਦੇ ਤੌਰ ਤੇ ਹੀ ਇਹਨਾਂ ਮੀਟਿੰਗਸ ਦੇ ਵਿੱਚ ਬੁਲਾਇਆ ਕਰੋ, ਪਰ ਨਹੀਂ, ਫਿਰ ਵੀ ਇਹ ਜਿਹੜੀ ਵਿਸ਼ੇਸ਼ਤਾ ਵਾਲਾ ਸ਼ਬਦ ਨਾਲ ਲਾ ਲੈਂਦੇ ਆ। ਮੇਰਾ ਖਿਆਲ ਇਹਨਾਂ ਦੀ ਜਿਹੜੀ ਇੱਕ ਰੁਚੀ ਹੈ, ਇਹਨਾਂ ਦਾ ਇੱਕ ਸੁਭਾਅ ਜਿਹੜਾ ਛੋਟਿਆਂ ਨੂੰ ਸਨਮਾਨ ਦੇਣ ਦਾ, ਉਸ ਗੱਲ ਦਾ ਜਿਹੜਾ ਹੈ ਉਸ ਨੂੰ ਮੈਂ ਨਮਨ ਕਰਦਾ। ਅੱਜ ਦੇ ਇਸ ਉਪਰਾਲੇ ਲਈ ਪੰਜਾਬੀ ਸਾਹਿਤ ਸਭਾ ਸੁਨਾਮ, ਸ਼ਹੀਦ ਊਧਮ ਸਿੰਘ ਯਾਦਗਾਰੀ ਕਮੇਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ ਤੇ ਕਾਰਕੁਨ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕੰਬੋਜ ਇਤਿਹਾਸ ਕਿਤਾਬ ਲੋਕ ਅਰਪਣ ਕਰਨ ਦੇ ਇਸ ਮੌਕੇ ਤੇ ਮੈਨੂੰ ਤੁਹਾਡੇ ਸਾਹਮਣੇ ਪੇਸ਼ ਹੋਣ ਦਾ, ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਇਸ ਉਪਰਾਲੇ ਲਈ ਮੈਂ ਸਭ ਤੋਂ ਪਹਿਲਾਂ, ਜਿਵੇਂ ਸਰਦਾਰ ਜਗੀਰ ਸਿੰਘ ਜੀ ਰਤਨ ਦੱਸ ਕੇ ਗਏ ਆ, ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਕੈਨੇਡਾ, ਸਰਦਾਰ ਲਖਵੀਰ ਸਿੰਘ ਜੀ ਰਤਨਪਾਲ ਜਿਸ ਦੇ ਡਾਇਰੈਕਟਰ ਨੇ, ਦਲੇਰ ਸਿੰਘ ਚੰਦੀ ਉਹਨਾਂ ਦੇ ਨਾਲ ਕਾਰਜ ਕਰ ਰਹੇ ਨੇ, ਉਹਨਾਂ ਵੱਲੋਂ ਸਪਾਂਸਰ ਇਹ ਦੋ ਕਿਤਾਬਾਂ ਸ਼ਹੀਦ ਊਧਮ ਸਿੰਘ ਅਤੇ ਕੰਬੋਜ ਇਤਿਹਾਸ ਜਿਹੜੀਆਂ ਨੇ ਲੋਕ ਅਰਪਣ ਕੀਤੀਆਂ ਜਾਣੀਆਂ। ਉਹਨਾਂ ਦੇ ਵਿੱਚੋਂ ਜਿਹੜੀ ਕੰਬੋਜ ਇਤਿਹਾਸ ਕਿਤਾਬ ਉਹ ਅੱਜ ਅਰਪਣ ਕੀਤੀ ਗਈ ਹੈ। ਇਹਨਾਂ ਕਿਤਾਬਾਂ ਨੂੰ ਐਡਿਟ ਕਰਨ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਕੈਨੇਡਾ ਵਾਲਿਆਂ ਵੱਲੋਂ ਸਰਦਾਰ ਜਗੀਰ ਸਿੰਘ ਰਤਨ ਹੋਰਾਂ ਦੀ ਲਾਈ ਗਈ। ਰਤਨ ਸਾਹਿਬ ਆਪ ਇੱਕ ਬਹੁਤ ਵਿਦਵਾਨ, ਮਿਹਨਤੀ ਅਤੇ ਗੁਰਬਾਣੀ ਦੇ ਗੂੜ੍ਹ ਗਿਆਤਾ ਨੇ। ਦਰਜਨ ਦੇ ਲਗਭਗ ਪੁਸਤਕਾਂ ਇਹਨਾਂ ਨੇ ਰਚੀਆਂ ਨੇ। ਭਾਸ਼ਾ ਵਿਭਾਗ ਵੱਲੋਂ ਸੌਂਪੇ ਗਏ ਬਹੁਤ ਹੀ ਮਹੱਤਵਪੂਰਨ ਸਰਕਾਰੀ ਪ੍ਰੋਜੈਕਟ ਵੀ ਇਹਨਾਂ ਵੱਲੋਂ ਨੇਪਰੇ ਚਾੜ੍ਹੇ ਗਏ ਨੇ। ਸ਼ਹੀਦ ਊਧਮ ਸਿੰਘ ਸੁਨਾਮ ਦਾ ਭਾਸ਼ਾਈ ਤੇ ਸਰਵਾਈ ਸੱਭਿਆਚਾਰਕ ਸਰਵੇਖਣ ਕਿਤਾਬ ਬਹੁਤ ਹੀ ਮਿਹਨਤ ਅਤੇ ਸ਼ਿੱਦਤ ਨਾਲ ਇਹਨਾਂ ਵੱਲੋਂ ਲਿਖੀ ਗਈ ਸੀ ਤੇ ਇਸੇ ਸੁਨਾਮ ਦੀ ਧਰਤੀ ਤੇ ਇਕੱਤੀ ਜੁਲਾਈ ਨੂੰ ਉਸ ਕਿਤਾਬ ਨੂੰ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੱਲੋਂ ਰਿਲੀਜ਼ ਕੀਤਾ ਗਿਆ ਸੀ। ਭਾਸ਼ਾ ਵਿਭਾਗ ਦੇ ਇਤਿਹਾਸ ਵਿੱਚ ਜਦੋਂ ਕੁਝ ਚੋਣਵੀਆਂ ਕਿਤਾਬਾਂ ਦਾ ਜ਼ਿਕਰ ਆਉਂਦਾ ਤਾਂ ਉਸ ਕਿਤਾਬ ਦਾ ਨਾਂ ਵੀ ਜਿਹੜਾ ਹੈ ਉਹ ਲਿਆ ਜਾਂਦਾ। ਸੁਨਾਮ ਨਾਲ ਸੰਬੰਧਿਤ ਕਿਤਾਬ ਉਹ ਕੇਵਲ ਸੁਨਾਮ ਜਿਹੜੀ ਹੈ ਪਟਿਆਲਾ ਜਾਂ ਪੰਜਾਬ ਦੇ ਵਿੱਚ ਹੀ ਜਿਹੜੀ ਹੈ ਉਹ ਕਿਤਾਬ ਸੰਚਾਰਿਤ ਨਹੀਂ ਹੋਈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਉਹ ਕਿਤਾਬ ਪਹੁੰਚਾਈ ਗਈ ਆ। ਤੇ ਇਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਕਿ ਉਸ ਕਿਤਾਬ ਦੇ ਇੱਕ ਤੋਂ ਜ਼ਿਆਦਾ ਜਿਹੜੇ ਸੰਸਕਰਨ ਨੇ ਉਹ ਵਿਭਾਗ ਵੱਲੋਂ ਛਾਪੇ ਗਏ ਆ, ਕਿਉਂਕਿ ਉਸ ਦੀ ਮੰਗ ਬਹੁਤ ਜ਼ਿਆਦਾ ਸੀ। ਜਿਹੜੀਆਂ ਇਹ ਦੋ ਕਿਤਾਬਾਂ ਮੁੜ ਐਡਿਟ ਕੀਤੀਆਂ ਗਈਆਂ ਨੇ, ਸ੍ਰੀ ਜਗਨਨਾਥ ਜੀ ਸੰਧੇ ਸਾਡੇ ਸੁਨਾਮ ਸ਼ਹਿਰ ਦੀ ਇੱਕ ਬਹੁਤ ਹੀ ਵਿਖਿਆਤ ਸ਼ਖਸੀਅਤ ਸਨ। ਇੱਕ ਬਹੁਤ ਹੀ ਸੰਜਮੀ ਜੀਵਨ ਸੀ ਉਹਨਾਂ ਦਾ। ਮੈਂ ਉਹਨਾਂ ਨੂੰ ਵਿਚਰਦੇ ਦੇਖਿਆ, ਅਸੀਂ ਛੋਟੇ ਹੁੰਦੇ ਸੀ ਉਦੋਂ। ਭਾਵੇਂ ਉਹਨਾਂ ਨੇ ਦਰਜਨ ਦੇ ਲਗਭਗ ਕਿਤਾਬਾਂ, ਜਿਨ੍ਹਾਂ ਚੋਂ ਸੀਤਾਸਰ ਸਰੋਵਰ ਤੇ ਹੋਰ ਇਹੋ ਜਿਹੀਆਂ ਸੁਨਾਮ ਦੀਆਂ ਜਿਹੜੀਆਂ ਧਰੋਹਰ ਥਾਵਾਂ ਨੇ ਉਹਨਾਂ ਨਾਲ ਸੰਬੰਧਿਤ ਪੁਸਤਕਾਂ ਵੀ ਸ਼ਾਮਲ ਨੇ, ਪਰ ਇਹਨਾਂ ਦੋ ਪੁਸਤਕਾਂ ਨੂੰ ਜਿਹੜਾ ਹੈ ਵਿਸ਼ੇਸ਼ ਪ੍ਰਸਿੱਧੀ ਤੇ ਵਿਸ਼ੇਸ਼ ਨਾਮਨਾ ਮਿਲਿਆ। ਇਸ ਦਾ ਵੱਡਾ ਕਾਰਨ ਸਭ ਤੋਂ ਪਹਿਲੀ ਤਾਂ ਜਿਹੜੀ ਸ਼ਹੀਦ ਊਧਮ ਸਿੰਘ ਦੇ ਨਾਲ ਸੰਬੰਧਿਤ ਕਿਤਾਬ ਸੀ ਉਹ ਯਥਾਰਥਕਤਾ ਦੇ, ਉਹ ਸੱਚ ਦੇ ਬਹੁਤ ਜ਼ਿਆਦਾ ਨੇੜੇ ਸੀ। ਜਦੋਂ ਉਹਨਾਂ ਨੇ ਉਸ ਕਿਤਾਬ ਨੂੰ ਲਿਖਿਆ ਤਾਂ ਬਹੁਤ ਸਾਰੇ ਸੁਨਾਮ ਦੀਆਂ ਅਜਿਹੀਆਂ ਸ਼ਖਸੀਅਤਾਂ ਜਿਹੜੇ ਸ਼ਹੀਦ ਊਧਮ ਸਿੰਘ ਦੇ ਤਤਕਾਲੀਨ ਸਨ, ਉਹਨਾਂ ਦੇ ਮੂੰਹੋਂ ਮੂੰਹੀ ਸੁਣੀਆਂ ਕਿਤਾਬਾਂ ਜਿਹੜੀਆਂ ਗੱਲਾਂ ਸੀ, ਉਹਨਾਂ ਨੇ ਉਸ ਕਿਤਾਬ ਦੇ ਵਿੱਚ ਸ਼ਾਮਲ ਕੀਤੀਆਂ। ਇਸੇ ਕਿਤਾਬ ਨੂੰ ਆਧਾਰ ਬਣਾ ਕੇ ਉਸ ਤੋਂ ਬਾਅਦ ਕੁਝ ਰਿਸਰਚਸ ਵੀ ਹੋਈਆਂ। ਡਾਕਟਰ ਸਿਕੰਦਰ ਸਿੰਘ ਹੋਰਾਂ ਨੇ ਜਿਹੜਾ ਹੈ ਇਸ ਵਿਸ਼ੇ ਦੇ ਉੱਤੇ ਆਪਣੀ ਪੀ ਐਚ ਡੀ ਦੀ ਡਿਗਰੀ ਲਈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਨਵਤੇਜ ਸਿੰਘ ਹੋਰਾਂ ਨੂੰ ਯੂਨੀਵਰਸਿਟੀ ਨੇ ਇੱਕ ਪ੍ਰੋਜੈਕਟ ਸੌਂਪਿਆ ਸੀਗਾ। ਉਹਨਾਂ ਨੇ ਵੀ ਸਰਕਾਰੀ ਇੰਗਲੈਂਡ ਤੋਂ ਕੁਝ ਕਿਤਾਬਾਂ ਕਰਕੇ ਬਹੁਤ ਸਾਰੀ ਜਿਹੜੀ ਅਹਿਮ ਜਾਣਕਾਰੀ ਸੀ ਉਸ ਕਿਤਾਬ ਦੇ ਵਿੱਚ ਸ਼ਾਮਲ ਕੀਤੀ। ਸੋ ਸੰਧੇ ਸਾਹਿਬ ਦੀ ਇਹ ਜਿਹੜੀ ਕਿਤਾਬ ਸੀ ਉਸ ਗੱਲ ਦਾ ਜਿਹੜੀ ਹੈ ਆਧਾਰ ਬਣੀ ਆ। ਉਸ ਤੋਂ ਬਾਅਦ ਹੀ ਜਿਹੜਾ ਹੈ ਸ਼ਹੀਦ ਊਧਮ ਸਿੰਘ ਬਹੁਤ ਸਾਰੀਆਂ ਕਿਤਾਬਾਂ ਨਿਕਲ ਕੇ ਸਾਹਮਣੇ ਆਈਆਂ, ਪਰ ਬੁਨਿਆਦੀ ਰੂਪ ਦੇ ਵਿੱਚ ਇਹ ਜਿਹੜੀ ਕਿਤਾਬ ਉਹਨਾਂ ਦੀ ਪਹਿਲੀ ਕਿਤਾਬ ਸੀ। ਉਸ ਤੋਂ ਬਾਅਦ ਕੰਬੋਜ ਇਤਿਹਾਸ ਬਾਰੇ ਭਾਵੇਂ ਸਰਦਾਰ ਜੰਗੀਰ ਸਿੰਘ ਰਤਨ ਹੋਰਾਂ ਨੇ ਇਸ ਪੁਸਤਕ ਦੀ ਭੂਮਿਕਾ ਦੇ ਵਿੱਚ ਘੱਟੋ ਘੱਟ ਦਸ ਕਿਤਾਬਾਂ ਦਾ ਜ਼ਿਕਰ ਕੀਤਾ ਜਿਹੜੀਆਂ ਕੰਬੋਜ ਇਤਿਹਾਸ ਬਾਰੇ ਲਿਖੀਆਂ ਗਈਆਂ। ਵੀਹਵੀਂ ਸਦੀ ਦੇ ਸ਼ੁਰੂਆਤੀ ਦਹਾਕਿਆਂ ਦੌਰਾਨ ਪਹਿਲੀਆਂ ਦੋ ਤਿੰਨ ਪੁਸਤਕਾਂ ਉਰਦੂ ਦੀਆਂ ਸਨ। ਉਸ ਤੋਂ ਬਾਅਦ ਉੱਨੀ ਸੌ ਤਿਹੱਤਰ ਦੇ ਵਿੱਚ ਮਾਸਟਰ ਹਰਵੰਸ ਸਿੰਘ ਹੋਰਾਂ ਨੇ, ਅੱਸੀ ਦੇ ਵਿੱਚ ਸਰਦਾਰ ਬਿਸ਼ਨ ਸਿੰਘ, ਸਰਦਾਰ ਕਿਰਪਾਲ ਸਿੰਘ ਦਰਦੀ, ਇਕਿਆਸੀ ਦੇ ਵਿੱਚ ਡਾਕਟਰ ਜੀਆ ਲਾਲ ਤੇ ਮੀਆਂ ਰੋਸ਼ਨ ਅਦੀਨ ਪਾਕਿਸਤਾਨ ਰੋਸ਼ਨ ਉਦੀਨ ਪਾਕਿਸਤਾਨ ਦੇ ਇੱਕ ਵਿਦਵਾਨ ਸੀ, ਉਹਨਾਂ ਨੇ ਭਾਵੇਂ ਸੰਤਾਲੀ ਤੋਂ ਪਹਿਲਾਂ ਉਸ ਪੁਸਤਕ ਦਾ ਜਿਹੜਾ ਉਰਦੂ ਖਰੜਾ ਤਿਆਰ ਕਰ ਲਿਆ ਸੀ, ਪਰ ਉਸ ਨੂੰ ਬਾਅਦ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਕੰਬੋਜ ਸਭਾ ਜਿਹੜੀ ਅੰਮ੍ਰਿਤਸਰ ਵੱਲੋਂ ਛਪਵਾਇਆ ਗਿਆ। ਪ੍ਰੋਫੈਸਰ ਪ੍ਰੀਤਮ ਸਿੰਘ ਪਰਵਾਨਾ ਹੋਰਾਂ ਨੇ ਉਸ ਦਾ ਉਰਦੂ ਤੋਂ ਪੰਜਾਬੀ ਅਨੁਵਾਦ ਕੀਤਾ। ਸੋ ਬਹੁਤ ਸਾਰੀਆਂ ਕਿਤਾਬਾਂ ਨੇ ਕੰਬੋਜ ਇਤਿਹਾਸ ਬਾਰੇ ਜਿਨ੍ਹਾਂ ਤੋਂ ਸਾਨੂੰ ਕੰਬੋਜ ਕੌਮ ਦੀ ਜਿਹੜੀ ਨਿਵੇਕਲੀ ਸ਼ਾਨੋ ਸ਼ੌਕਤ ਆ ਉਹਦੇ ਬਾਰੇ ਜਾਣਕਾਰੀ ਮਿਲਦੀ ਆ। ਇਸ ਕਿਤਾਬ ਦੀ ਜਿਹੜੀ ਹੈ ਸਭ ਤੋਂ ਵੱਡੀ ਗੱਲ ਜਿਹੜੀ ਹੈ, ਸੰਧੇ ਸਾਹਿਬ ਨੇ ਆਪਣੀ ਇਸ ਕਿਤਾਬ ਦੀ ਭੂਮਿਕਾ ਦੇ ਵਿੱਚ ਹੀ ਲਿਖਿਆ ਸੀ ਕਿ ਮੈਂ ਪਹਿਲੀਆਂ ਕੁਝ ਕਿਤਾਬਾਂ ਪੜ੍ਹ ਕੇ ਇੱਕ ਗੁਲਦਸਤਾ ਤਿਆਰ ਕਰਕੇ ਇਹ ਜਿਹੜਾ ਹੈ ਅੱਗੇ ਪੇਸ਼ ਕੀਤਾ। ਉਹਦਾ ਰੀਜਨ ਸੀ ਉਹਨਾਂ ਨੇ ਪੁਰਾਣਾ ਇਤਿਹਾਸ ਪੜ੍ਹਿਆ, ਪਹਿਲੀਆਂ ਕਿਤਾਬਾਂ ਪੜ੍ਹੀਆਂ, ਜਿਸ ਦੇ ਵਿੱਚੋਂ ਡਾਕਟਰ ਜੀਆ ਲਾਲ ਕੰਬੋਜ, ਮਾਸਟਰ ਹਰਵੰਸ ਸਿੰਘ ਜੀ, ਡਾਕਟਰ ਕਿਰਪਾਲ ਸਿੰਘ ਜੀ ਤੇ ਹੋਰ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ ਨੇ ਕੁਝ ਇੱਕ ਚੋਣਵੇਂ ਲੇਖ ਲੈ ਕੇ ਇੱਕ ਬਹੁਤ ਹੀ ਸਹਿਜ ਅਤੇ ਭਾਵਪੂਰਤ ਢੰਗ ਦੇ ਨਾਲ ਕੰਬੋਜ ਇਤਿਹਾਸ ਜਿਹੜਾ ਸੀ ਉਹ ਲਿਖ ਕੇ ਸਾਹਮਣੇ ਲਿਆਂਦਾ। ਤੋ ਇਸ ਦੇ ਨਾਲ ਹੀ ਮੈਂ ਡਾਕਟਰ ਰਤਨ ਇੱਥੇ ਬੈਠੇ ਨੇ, ਪਿਤਾ ਪੁਰਖੀ ਅਕੀਦਿਆਂ ਤੇ ਚੱਲਦਿਆਂ ਇਹਨਾਂ ਨੇ ਇਸ ਕਿਤਾਬ ਲਈ ਪ੍ਰਵਾਨਗੀ ਦੇ ਕੇ ਮੈਂ ਸਮਝਾਂਗਾ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ।
ਕਿਉਂਕਿ ਸੁਰਜੀਤ ਪਾਤਰ ਦੀਆਂ ਇੱਕ ਕੁਝ ਲਾਈਨਾਂ ਨੇ, ਕਹਿੰਦਾ, ਜਦੋਂ ਤੱਕ ਸ਼ਬਦ ਜਿਉਂਦੇ ਨੇ ਸੁਖਨਵਰ ਜਿਉਣ ਮਰ ਕੇ ਵੀ, ਜਦੋਂ ਤੱਕ ਸ਼ਬਦ ਜਿਉਂਦੇ ਨੇ ਸੁਖਨਵਰ ਜਿਉਣ ਮਰ ਕੇ ਵੀ, ਜੋ ਸਿਵਿਆਂ ਵਿੱਚ ਸਵਾਹ ਹੁੰਦੇ ਉਹ ਕੇਵਲ ਜਿਸਮ ਹੁੰਦੇ ਨੇ। ਸੋ ਮੇਰਾ ਕਹਿਣ ਤੋਂ ਭਾਵ ਲੇਖਕ, ਕਲਾਕਾਰ ਜਾਂ ਸ਼ਾਇਰ ਉਹ ਕਦੇ ਮਰਿਆ ਨਹੀਂ ਕਰਦੇ। ਆਪਣੀਆਂ ਲਿਖਤਾਂ ਰਾਹੀਂ, ਆਪਣੀਆਂ ਕਲਾਵਾਂ ਰਾਹੀਂ ਹਮੇਸ਼ਾ ਇਹੋ ਸਾਡੇ ਵਿੱਚ ਵਿਦਮਾਨ ਰਹਿੰਦੇ ਨੇ। ਸੰਧੇ ਸਾਹਿਬ ਨੂੰ ਗਿਆ ਕਿੰਨੀ ਦੇਰ ਹੋਈ ਆ, ਪਰੰਤੂ ਅੱਜ ਉਹ ਆਪਣੀਆਂ ਲਿਖਤਾਂ, ਆਪਣੀਆਂ ਰਚਨਾਵਾਂ ਦੇ ਜ਼ਰੀਏ ਸਾਡੇ ਵਿੱਚ ਵਿਦਮਾਨ ਨੇ। ਜਦੋਂ ਤੱਕ ਸਾਹਿਤ ਦੀ ਗੱਲ ਚੱਲੇਗੀ, ਉਹਨਾਂ ਨੂੰ ਯਾਦ ਕੀਤਾ ਜਾਵੇਗਾ। ਕਈ ਵਾਰ ਅਸੀਂ ਜ਼ਿਕਰ ਕਰਦੇ ਹਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਮਰਨ ਤੋਂ ਬਾਅਦ ਵੀ ਯਾਦ ਕੀਤਾ ਜਾਵੇ, ਜਾਂ ਕੁਝ ਅਜਿਹਾ ਕਰ ਜਾਵੋ ਕਿ ਲੋਕ ਤੁਹਾਡੇ ਬਾਰੇ ਲਿਖਣ, ਜਾਂ ਕੁਝ ਅਜਿਹਾ ਲਿਖ ਜਾਵੋ ਕਿ ਲੋਕ ਤੁਹਾਨੂੰ ਤੁਹਾਡੇ ਜਾਣ ਤੋਂ ਬਾਅਦ ਵੀ ਪੜ੍ਹਨ। ਸੰਧੇ ਸਾਹਿਬ ਨੇ ਅਜਿਹਾ ਹੀ ਕੁਝ ਕੀਤਾ। ਉਹਨਾਂ ਨੇ ਇਹੋ ਜਿਹੇ ਮਹੱਤਵਪੂਰਨ ਦਸਤਾਵੇਜ਼, ਇਹੋ ਜਿਹੀਆਂ ਮਹੱਤਵਪੂਰਨ ਗਾਥਾਵਾਂ ਇਕੱਠੀਆਂ ਕੀਤੀਆਂ। ਉਹਨਾਂ ਦੇ ਜਾਣ ਤੋਂ ਬਾਅਦ ਵੀ ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੀਆਂ ਕਿਤਾਬਾਂ ਨੂੰ ਵੀ ਪੜ੍ਹ ਰਹੇ ਹਾਂ। ਇਸੇ ਤਰ੍ਹਾਂ ਇਸੇ ਧਰਤੀ ਦਾ ਜੰਪਲ, ਇਸ ਧਰਤੀ ਦਾ ਵਾਰਸ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ, ਜਿਨ੍ਹਾਂ ਨੇ ਕੁਝ ਅਜਿਹਾ ਕੀਤਾ ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਸੋ ਇਹ ਕੁਝ ਨਿਵੇਕਲੇ ਲੋਕ ਹੁੰਦੇ ਨੇ ਜਿਹੜੇ ਕੁਝ ਵਿਲੱਖਣ ਕਰਦੇ ਨੇ ਜਾਂ ਕੁਝ ਵਿਲੱਖਣ ਲਿਖਦੇ ਨੇ, ਜਿਨ੍ਹਾਂ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਵੀ ਇਸ ਦੁਨੀਆ ਦੇ ਵਿੱਚ ਯਾਦ ਕੀਤਾ ਜਾਂਦਾ। ਜੇ ਕੰਬੋਜ ਇਤਿਹਾਸ ਦੀ ਮੈਂ ਗੱਲ ਕਰਾਂ, ਇਸ ਕੌਮ ਦੀ ਗੱਲ ਕਰੀਏ ਤਾਂ ਸਮਾਂ ਵੀ ਬਹੁਤ ਜ਼ਿਆਦਾ ਹੋ ਜਾਵੇਗਾ। ਜਿਵੇਂ ਸਰਦਾਰ ਜਗੀਰ ਸਿੰਘ ਰਤਨ ਹੋਰਾਂ ਨੇ ਕਿਹਾ, ਕਾਫੀ ਕੁਝ ਕਿਹਾ ਤੇ ਕਾਫੀ ਕੁਝ ਬੋਲਿਆ ਜਾ ਸਕਦਾ, ਪਰ ਮੈਂ ਸੰਖੇਪ ਦੇ ਵਿੱਚ ਇਸ ਕੌਮ ਦੇ ਬਾਰੇ ਤੁਹਾਨੂੰ ਦੱਸਣਾ ਚਾਹਾਂ ਕਿ ਲਗਭਗ ਪੰਜ ਹਜ਼ਾਰ ਵਰ੍ਹੇ ਤੋਂ ਵੀ ਪੁਰਾਣਾ ਇਸ ਕੌਮ ਦਾ ਜਿਹੜਾ ਇਤਿਹਾਸ ਹੈ ਤੇ ਪੁਰਾਣੀ ਰਾਮਾਇਣ, ਮਹਾਭਾਰਤ ਤੇ ਉਸ ਤੋਂ ਪਹਿਲਾਂ ਦੇ ਵੀ ਜਿਹੜੇ ਹਵਾਲੇ ਮਿਲਦੇ ਆ, ਜਿਨ੍ਹਾਂ ਤੋਂ ਇਸ ਕੌਮ ਦਾ ਜਿਹੜਾ ਹੈ ਸਾਨੂੰ ਇਸ ਦੀ ਹੋਂਦ ਦਾ ਪਤਾ ਲੱਗਦਾ। ਇੱਕ ਸਮਾਂ ਸੀ ਜਦੋਂ ਦੇਸ਼ਾਂ ਦੀ ਹੋਂਦ ਨਹੀਂ ਸੀ, ਸਿਰਫ ਜਨਪਦ ਹੁੰਦੇ ਸੀ। ਜਨਪਦ ਦੇਸ਼ਾਂ ਨੂੰ ਹੀ ਉਦੋਂ ਕਿਹਾ ਜਾਂਦਾ ਸੀ। ਪੁਰਾਤਨ ਜਦੋਂ ਹਿਸਟਰੀ ਦੀ ਅਸੀਂ ਗੱਲ ਕਰਦੇ ਹਾਂ ਤਾਂ ਸੋਲਾਂ ਜਨਪਦਾਂ ਦੀ ਗੱਲ ਹੁੰਦੀ ਆ, ਸੋਲਾਂ ਕੌਮਾਂ ਮੁਲਕਾਂ ਦੀ ਗੱਲ ਹੁੰਦੀ ਆ, ਤਾਂ ਉਹਨਾਂ ਦੇ ਵਿੱਚੋਂ ਇੱਕ ਕੰਬੋਜ ਜਨਪਦ ਵੀ ਜਿਹੜਾ ਸੀਗਾ। ਸੋ ਇਹ ਕੌਮ ਜਿਹੜੀ ਸ਼ੁਰੂ ਤੋਂ ਹੀ ਬਹੁਤ ਮਿਹਨਤੀ, ਮਸ਼ੱਕਤੀ, ਬੜੀ ਜੰਗਜੂ ਕੌਮ ਰਹੀ ਆ। ਕਿਤੇ ਰਾਜੇ ਤੇ ਕਿਤੇ ਗੁਲਾਮਾਂ ਵਾਲੀ ਖੇਡ ਵੀ ਖੇਡਦੇ ਰਹੇ ਨੇ, ਕਿਤੇ ਤਖਤ ਤੇ ਕਿਤੇ ਤਖਤਿਆਂ ਤੇ ਵੀ ਚੜ੍ਹਦੇ ਰਹੇ ਨੇ। ਇਤਿਹਾਸ ਦੇ ਕਿਸੇ ਵੀ ਦੌਰ ਦੀ ਤੁਸੀਂ ਗੱਲ ਕਰ ਲਓ, ਜਦੋਂ ਪਹਿਲੀ ਵਾਰ ਭਾਰਤ ਦੇ ਉੱਤੇ ਇਹ ਜਿਹੜਾ ਸੀ ਬਸਰੇ ਦਾ ਸਰਦਾਰ ਮੁਹੰਮਦ ਬਿਨ ਕਾਸਮ ਨੇ ਰਾਜਾ ਦਾਹਰ ਦੇ ਉੱਤੇ ਹਮਲਾ ਕੀਤਾ ਸੀ, ਉਦੋਂ ਵੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਏਰੀਏ ਤੇ ਢੋਟਾਂ ਦਾ ਰਾਜ ਹੁੰਦਾ ਸੀ। ਫਿਰ ਗਜ਼ਨਵੀ ਆਉਂਦੇ ਆ, ਗੌਰੀ ਆਉਂਦੇ ਆ, ਗਿਆਰਾਂ ਸੌ ਇਕਾਨਵੇਂ ਦੇ ਵਿੱਚ ਤਰਾਇਨ ਦੀ ਲੜਾਈ ਹੁੰਦੀ ਆ ਮੁਹੰਮਦ ਗੌਰੀ ਨਾਲ। ਉਦੋਂ ਕੰਬੋਜਸ ਦਾ ਇੱਕ ਬਹੁਤ ਵੱਡਾ ਜਿਹੜਾ ਹਿੱਸਾ ਸੀ ਜਿਹੜਾ ਉਸ ਦੇ ਨਾਲ ਗੌਰੀ ਦੇ ਵਿਰੁੱਧ ਹੋ ਕੇ ਲੜਿਆ ਸੀ। ਤਾਂ ਕਿਹਾ ਜਾਂਦਾ ਕਿ ਜਦੋਂ ਉਸ ਲੜਾਈ ਦੇ ਵਿੱਚ ਗੌਰੀ ਜਿੱਤਿਆ ਤਾਂ ਉਸ ਨੇ ਆਪਣੀਆਂ ਫੌਜਾਂ ਨੂੰ ਕਿਹਾ ਸੀ ਕਿ ਇਹਨਾਂ ਕੰਬੋਜਾਂ ਨੂੰ ਘੱਟੋ ਘੱਟ ਕਿਸੇ ਨੂੰ ਜ਼ਿੰਦਾ ਨਾ ਛੱਡਿਓ, ਇਹਨਾਂ ਨੇ ਸਾਡੀਆਂ ਕੌਮਾਂ, ਸਾਡੀ ਜਿਹੜੀ ਫੌਜ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਸੇ ਤਰ੍ਹਾਂ ਮਹਾਨ ਅਸ਼ੋਕ ਜਾਂ ਸਿਕੰਦਰ ਦੀ ਅਸੀਂ ਜਦੋਂ ਕਿਤੇ ਗੱਲ ਕਰਦੇ ਹਾਂ, ਉਹ ਲੋਕ ਵੀ ਜਦੋਂ ਹਿੰਦੂ ਕੁਸ਼ ਨੂੰ ਪਾਰ ਕਰਕੇ ਇੱਧਰ ਭਾਰਤ ਦੇ ਵਿੱਚ ਪੈਰ ਰੱਖਦੇ ਆ, ਕਿਉਂਕਿ ਅਫਗਾਨਿਸਤਾਨ ਦੇ ਨੇੜੇ ਤੇੜੇ ਜਿਹੜਾ ਪਹਿਲਾਂ ਇਸ ਕੌਮ ਦਾ ਵਾਸਾ ਮੰਨਿਆ ਜਾਂਦਾ, ਤਾਂ ਕਿਹਾ ਜਾਂਦਾ ਕਿ ਇਸ ਕੌਮ ਨਾਲ ਜਿਹੜਾ ਸੀ ਦੋ ਹੱਥ ਕਰਨ ਤੋਂ ਬਾਅਦ ਹੀ ਉਹ ਜਿਹੜੇ ਸੀ ਇਸ ਭਾਰਤ ਦੀ ਧਰਤੀ ਦੇ ਵਿੱਚ ਪ੍ਰਵੇਸ਼ ਕਰ ਪਾਏ ਸਨ। ਗੁਰੂ ਨਾਨਕ ਦੇਵ ਜੀ ਵੇਲੇ ਵੀ ਬਹੁਤ ਸਾਰੇ ਇਸ ਕੌਮ ਦੇ ਜਿਹੜੇ ਅਨੁਯਾਈ ਉਹਨਾਂ ਦੇ ਨਾਲ ਸ਼ਾਮਲ ਹੋਏ। ਪੰਦਰਾਂ ਸੌ ਸਤੱਤਰ ਦੇ ਵਿੱਚ ਜਦੋਂ ਰਾਮਦਾਸ ਨਗਰ ਦੀ ਸਥਾਪਨਾ ਹੁੰਦੀ ਆ, ਉਦੋਂ ਵੀ ਅਸੀਂ ਦੇਖਦੇ ਹਾਂ ਅੰਮ੍ਰਿਤਸਰ ਦੇ ਲਾਗੇ ਬਹੁਤ ਸਾਰੇ ਇਸ ਕੌਮ ਦੇ ਜਿਹੜੇ ਲੋਕ ਵਸੇ ਸੀ। ਅੱਜ ਅਸੀਂ ਦੇਖਦੇ ਹਾਂ ਉਸ ਦੇ ਆਲੇ ਦੁਆਲੇ ਬਹੁਤ ਸਾਰੇ ਪਿੰਡ ਇੱਦਾਂ ਵਸੇ ਹੋਏ ਨੇ। ਇਸੇ ਤਰ੍ਹਾਂ ਮੁਗਲ ਕਾਲ ਦੇ ਵਿੱਚ ਬਹੁਤ ਸਾਰੇ ਜਿਹੜੇ ਕੰਬੋਜ ਬਹੁਤ ਸਾਰੀਆਂ ਵੱਡੀਆਂ ਪਦਵੀਆਂ ਤੇ ਆਉਂਦੇ ਨੇ। ਗੁਰੂ ਗੋਬਿੰਦ ਸਿੰਘ ਦੇ ਵੇਲੇ ਵੀ ਬਹੁਤ ਸਾਰੇ ਇਹੋ ਜਿਹੇ ਨਾਂ ਨੇ, ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਇਹੋ ਜਿਹੇ ਬੜੇ ਨਾਂ ਨੇ ਜਿੱਥੇ ਇਹਨਾਂ ਲੋਕਾਂ ਨੇ ਆਪਣੀ ਬਹਾਦਰੀ, ਆਪਣੀ ਵਿਦਵਤਾ ਨੂੰ ਦਰਸਾਇਆ। ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਚੇਤੇ ਆਉਂਦੀ ਆ, ਜਦੋਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਿਹੜਾ ਸੀ ਪੂਰੇ ਭਾਰਤ ਦੇ ਉੱਤੇ ਕਹਿ ਲਓ ਕਿ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਸੀ, ਤਾਂ ਜਿਹੜਾ ਕੋਹੇ ਨੂਰ ਹੀਰਾ ਅੰਗਰੇਜ਼ਾਂ ਦੇ ਹੱਥ ਲੱਗਾ ਸੀ ਉਸ ਨੂੰ ਕਲਕੱਤੇ ਛੱਡ ਕੇ ਆਉਣਾ ਸੀ, ਕਿਉਂਕਿ ਉਦੋਂ ਜਿਹੜੀ ਰਾਜਧਾਨੀ ਸੀ ਕਲਕੱਤਾ ਸੀ। ਪੰਜਾਬ ਦਾ ਜਿਹੜਾ ਇੱਥੋਂ ਦਾ ਖੇਤਰ ਸੀ ਉਹ ਜ਼ਿਆਦਾ ਸੇਫ ਨਹੀਂ ਸੀ ਮੰਨਿਆ ਜਾਂਦਾ। ਤਾਂ ਕਿਹਾ ਜਾਂਦਾ ਕਿ ਉਸ ਹੀਰੇ ਨੂੰ ਕਲਕੱਤੇ ਤੱਕ ਪੁੱਜਦਾ ਕਰਨ ਲਈ ਵੀ ਜਿਨ੍ਹਾਂ ਚਾਰ ਲੋਕਾਂ ਦੀ ਜ਼ਿੰਮੇਵਾਰੀ ਲਗਾਈ ਗਈ ਸੀ ਉਹ ਵੀ ਕੰਬੋਜ ਸਨ।
ਸੁਨਾਮ ਦੇ ਸੀ।
ਤੇ ਸੁਨਾਮ ਦਾ ਕਿਤੇ ਜ਼ਿਕਰ ਨਹੀਂ, ਪਰ ਮੈਂ ਇਹ ਜ਼ਰੂਰ ਪੜ੍ਹਿਆ ਸੀ ਕਿ ਉਹ ਸਾਰੇ ਜਿਹੜੇ ਸੀ ਕੰਬੋਜ ਸਨ।
ਸੁਨਾਮ ਦੇ ਸੀ।
ਉਹ ਸਾਰੇ ਫਿਰ ਉੱਥੇ ਉਹ ਜਿਹੜਾ ਉਸ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾ ਕੇ ਉਹਦੀ ਰਸੀਦ ਲਿਆ ਕੇ ਵਾਪਸ ਉਹਨਾਂ ਨੇ ਜਿਹੜੇ ਉਸ ਅੰਗਰੇਜ਼ ਅਫਸਰ ਨੂੰ ਸੌਂਪੀ ਗਈ ਸੀਗੀ। ਅੱਜ ਵੀ ਤੁਸੀਂ ਇਸ ਕੌਮ ਦਾ ਇਤਿਹਾਸ ਦੇਖ ਲਓ, ਭਾਵੇਂ ਯੂਪੀ ਦੇ ਵਿੱਚ ਚਲੇ ਜਾਓ, ਪੰਜਾਬ ਦੇ ਵਿੱਚ ਚਲੇ ਜਾਓ, ਜਿੱਥੇ ਕਿਤੇ ਵੀ ਇਹ ਕੌਮ ਵਸਦੀ ਮਿਹਨਤੀ ਮਸ਼ੱਕਤੀ ਆ ਸ਼ੁਰੂ ਤੋਂ ਹੀ, ਅੱਜ ਤੋਂ ਨਹੀਂ, ਜਦੋਂ ਤੋਂ ਬੋਧੀ ਸੀ ਅਸੀਂ, ਸਾਡੀ ਈਸਵੀ ਸਦੀ ਤੋਂ ਪਹਿਲਾਂ ਬੁੱਧਿਜ਼ਮ ਦੇ ਵੇਲੇ ਪੜ੍ਹਦੇ ਆ, ਇਹ ਕੌਮ ਖੇਤੀ ਕਰਦੀ ਸੀ ਤੇ ਘੋੜੇ ਪਾਲਦੀ ਸੀ, ਦੋ ਹੀ ਕੰਮ ਕਰਦੇ ਸੀ, ਦਰਿਆਵਾਂ ਦੇ ਕਿਨਾਰੇ ਰਹਿੰਦੇ ਸੀ। ਇਸੇ ਕਰਕੇ ਆਰੀਅਨਸ ਦੀ ਸਾਨੂੰ ਜਿਹੜਾ ਕਿਹਾ ਜਾਂਦਾ ਕਿ ਅਸੀਂ ਆਰੀਅਨ ਦੀ ਸੰਤਾਨ ਹਾਂ।
ਜਾਂ ਘੋੜੇ ਪਾਲਦੇ ਸੀ ਜਾਂ ਖੇਤੀ। ਜਿੰਨੇ ਬੋਧੀ ਉਸ ਵੇਲੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਸੀ ਤਾਂ ਉਹ ਕੰਬੋਜਸ ਵੱਲੋਂ ਜਿਹੜੇ ਪਾਲੇ ਹੋਏ ਘੋੜੇ ਸੀ ਉਹਨਾਂ ਦੇ ਉੱਤੇ ਕਹਿੰਦੇ ਆ ਬਹੁਤ ਸਾਰੇ ਪੈਦਲ ਵੀ ਚੱਲਦੇ ਸੀ, ਕਿਉਂਕਿ ਰਸਤੇ ਇੰਨੇ ਸੇਫ ਨਹੀਂ ਸੀ ਹੁੰਦੇ। ਜਿਹੜੇ ਫਿਰ ਘੋੜਿਆਂ ਤੇ ਸਫ਼ਰ ਕਰਦੇ ਸੀ ਉਹ ਜ਼ਿਆਦਾ ਕੰਬੋਜਸ ਵੱਲੋਂ ਪਾਲੇ ਹੋਏ ਘੋੜੇ ਹੁੰਦੇ ਸੀ। ਸੋ ਅੱਜ ਵੀ ਜਿੱਥੇ ਵੀ ਤੁਸੀਂ ਇਸ ਕੌਮ ਨੂੰ ਵਸਦਾ ਦੇਖੋਗੇ, ਕਦੇ ਕੋਈ ਭੁੱਖੇ ਨਹੀਂ ਮਰਦੇ। ਸਾਡੇ ਡਾਕਟਰ ਮਹਿੰਦਰ ਸਿੰਘ ਰਾਵਾ ਰੰਧਾਵਾ ਬਹੁਤ ਹੀ ਵੱਡੇ ਖੇਤੀਬਾੜੀ ਵਿਦਵਾਨ ਹੋਏ ਨੇ। ਉਹਨਾਂ ਨੇ ਵੀ ਇਸ ਗੱਲ ਨੂੰ ਤਸਲੀਮ ਕੀਤਾ ਸੀ ਕਿ ਜਿੱਥੇ ਵੀ ਇਹ ਕੌਮ ਵਸਦੀ ਆ, ਉੱਥੇ ਉੱਥੇ ਤੁਹਾਨੂੰ ਉੱਥੋਂ ਦੀਆਂ ਅਨਾਜ ਮੰਡੀਆਂ ਦੇ ਵਿੱਚ ਜਿਹੜਾ ਅਨਾਜ ਦੇ ਢੇਰ ਲੱਗੇ ਨਜ਼ਰ ਆਉਣਗੇ। ਭਾਰਤ ਦੇ ਵਿੱਚ ਪਹਿਲਾ ਜਿਹੜਾ ਕ੍ਰਿਸ਼ੀ ਦੇ ਵਿੱਚ, ਖੇਤੀਬਾੜੀ ਦੇ ਵਿੱਚ ਪਦਮ ਸ਼੍ਰੀ ਮਿਲਿਆ ਸੀ, ਉਹ ਵੀ ਇਸ ਕੌਮ ਦੇ ਸਰਦਾਰ ਬਲਵੰਤ ਸਿੰਘ ਨੂੰ ਮਿਲਿਆ ਸੀ। ਉਸ ਤੋਂ ਇਲਾਵਾ ਖੇਡਾਂ ਦੇ ਵਿੱਚ, ਸਾਹਿਤ, ਕਲਾ, ਹੋਰ ਬਹੁਤ ਸਾਰੇ ਖੇਤਰ ਨੇ ਜਿੱਥੇ ਇਸ ਕੌਮ ਨੇ ਆਪਣੀ ਜਿਹੜੀ ਸ਼ਨਾਖਤ ਦਰਜ ਕਰਵਾਈ ਆ। ਤੇ ਬਹੁਤ ਸਾਰੀਆਂ ਧਾਰਮਿਕ ਪਰਸਨੈਲਿਟੀਜ਼ ਨੇ। ਇਸ ਕਿਤਾਬ ਤੇ ਜਦੋਂ ਤੁਸੀਂ ਨਜ਼ਰਸਾਨੀ ਕਰੋਗੇ ਤਾਂ ਇਹ ਸਾਰਾ ਕੁਝ ਤੁਹਾਨੂੰ ਇਸ ਦੇ ਵਿੱਚੋਂ ਨਜ਼ਰ ਆਏਗਾ। ਸੋ ਜ਼ਿਆਦਾ ਲੰਮਾ ਸਮਾਂ ਨਾ ਮੈਂ ਲੈਂਦਾ ਹੋਇਆ ਆਪਣੀ ਜਿਹੜੀ ਬਾਣੀ ਇੱਥੇ ਹੀ ਵਿਰਾਮ ਕਰਦਾ ਤੇ ਕਿਸੇ ਤਰ੍ਹਾਂ ਦਾ ਕੋਈ ਅਪਸ਼ਬਦ ਉਸ ਲਈ ਮਾਫੀ ਚਾਹਾਂਗਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਸੁਣਿਆ ਤੇ ਬਹੁਤ ਬਹੁਤ ਮਿਹਰਬਾਨੀ। Thank you.
Doctor ਢੋਟ ਸਾਹਿਬ, ਇਹਨਾਂ ਨੇ ਆਪਣੇ ਕੀਮਤੀ ਵਿਚਾਰਾਂ ਰਾਹੀਂ ਇੰਜ ਕਹਿ ਲਈਏ।